ਸਗਲ ਭੁਵਨ ਕੇ ਨਾਥਾ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਬੋਲੋ ਸਾਰੇ। ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਕੂਪ ਪਰਿਓ ਜੈਸੇ ਕਾਚ ਦਾ, ਕਛ ਤੇ ਉਪਦੇਸ਼ ਨ ਬੂਝੈ। ਐਸੇ ਤੇਰਾ ਮਨ ਵਿਖਿਆ ਮੋਹਿਆ, ਕਛ ਆਰ ਪਾਰ ਨ ਸੂਝੈ। ਐਸੇ ਤੇਰਾ ਮਨ ਵਿਖਿਆ ਮੋਹਿਆ, ਕਛ ਆਰ ਪਾਰ ਨ ਸੂਝੈ। ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਸਗਲ ਭੁਵਨ ਕੇ ਨਾਥਾ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ। ਸਗਲ ਭੁਵਨ ਕੇ ਨਾਥਾ, ਇਕ ਛਿਨ ਦਰਸ ਦਿਖਾਏ ਜੀ, ਇਕ ਛਿਨ ਦਰਸ ਦਿਖਾਏ ਜੀ।
ਮੈਂ ਸਰਪੰਚ ਪਿੰਡ ਕਾਲਕੱਟਾਂ ਤੋਂ ਜੀ ਸਰਜੀਤ ਕੁਮਾਰ। ਮੈਂ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਸਾਰੇ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਅਸੀਂ ਇਹ ਗੁਰਪੁਰਬ ਪੂਰੀ ਸ਼ਰਧਾ ਤੇ ਨਿਸ਼ਠਾ ਨਾਲ ਅਸੀਂ ਇਹ ਗੁਰਪੁਰਬ ਮਨਾਇਆ ਹੈ। ਸੰਗਤਾਂ ਦਾ ਬਹੁਤ ਸਹਿਯੋਗ ਦਿੱਤਾ ਹੈ ਜੀ। ਸਾਨੂੰ ਬਹੁਤ ਸੰਗਤਾਂ ਨੇ ਮਾਇਆ ਦੇ ਖੁੱਲ੍ਹੇ ਗੱਫੇ ਦਿੱਤੇ ਆ, ਅਟੁੱਟ ਲੰਗਰ ਚੱਲਦੇ ਆ ਜੀ, ਸਾਰਾ ਕੁਛ ਬਿਲਕੁਲ ਠੀਕ ਠਾਕ ਚੱਲ ਰਿਹਾ ਜੀ।
ਕੀਰਤਨ ਜਥੇ ਕਿਹੜੇ ਹਾਜ਼ਰੀਆਂ ਲਵਾ ਰਹੇ ਜੀ?
ਕੀਰਤਨ ਜਥਾ ਸਾਡੇ ਕੋਲ ਜੀ ਭਾਈ ਸਾਹਿਬ ਭਾਈ ਸੂਸਾਂ ਵਾਲੇ ਕੀਰਤਨ ਜਥਾ ਜੀ ਨੇ ਕੀਰਤਨ ਜਥਾ ਆਣ ਕੇ ਸੰਗਤਾਂ ਨੂੰ ਨਿਹਾਲ ਕੀਤਾ, ਵਧੀਆ ਕੀਰਤਨ ਦੇ ਗੁਣ ਗਾਏ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸ਼ਬਦ ਪੜ੍ਹ ਕੇ ਉਹਨੇ ਪੂਰੀ ਨਗਰ ਦੀ ਸੰਗਤ ਨੂੰ ਨਿਹਾਲ ਕੀਤਾ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ।